ਸਤਿ ਸ਼੍ਰੀ ਅਕਾਲ ਜੀ। ਐਨ ਆਰ ਆਈ ਰਿਸ਼ਤੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਰਿਸ਼ਤੇ ਰਿਸ਼ਤੇ ਪ੍ਰੋਗਰਾਮ 'ਚ ਹੈਸ਼ ਛਿਹੱਤਰ ਸੌ ਇਕਵੰਜਾ ਪ੍ਰੋਫਾਈਲ ਨੰਬਰ, ਕੁੜੀ ਦਾ ਰਿਸ਼ਤਾ, ਨਾਮ ਕੌਰ, ਜ਼ਿਲ੍ਹਾ ਮਲੇਰਕੋਟਲਾ, ਪੜ੍ਹਾਈ B S C in medical, M S C medical, ਭੈਣ ਇੱਕ, ਭਰਾ ਇੱਕ, ਕੱਦ ਪੰਜ ਛੇ, ਕਾਸਟ ਹੈ ਜੱਟ ਸਿੱਖ, ਜਨਮ ਛੇ ਤਰੀਕ ਦੂਸਰਾ ਮਹੀਨਾ ਉੱਨੀ ਸੌ ਤਰਾਨਵੇਂ ਦਾ ਬਰਥ, ਕੰਮ ਕੈਨੇਡਾ, ਜੌਬ ਨਰਸ। ਰਿਸ਼ਤਾ ਮੁੰਡਾ ਕੈਨੇਡਾ ਹੋਵੇ, ਦਸ ਕਿੱਲੇ ਜ਼ਮੀਨ ਮੁੰਡੇ ਨੂੰ ਆਉਂਦੀ ਹੋਵੇ। ਨੇੜੇ ਵਾਲੇ ਪਰਿਵਾਰ ਵਾਲੇ ਰਿਸ਼ਤਾ ਲੈਣ ਲਈ ਸਾਡੇ ਨਾਲ ਸੰਪਰਕ ਕਰਨ ਜੀ। ਸਾਡਾ WhatsApp number ਹੈ ਚੁਰਾਨਵੇਂ ਛੇ ਸੌ ਚੌਂਤੀ ਇਕਹੱਤਰ ਛੇ ਸੌ ਸਤੱਤਰ। ਇਹ ਸਾਡਾ WhatsApp number ਹੈ ਜੀ। ਇਹ ਤੁਸੀਂ ਆਪਦੇ ਫੋਨ ਦੇ ਵਿੱਚ ਸੇਵ ਕਰ ਲਿਓ ਜੀ। ਰਿਸ਼ਤੇ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਨਾਲ ਜੁੜਨਾ ਗਾ ਰਿਸ਼ਤਾ ਲੈਣ ਲਈ। ਰਿਸ਼ਤਾ ਲੈਣ ਲਈ ਉਹੀ ਪਰਿਵਾਰ ਵਾਲੇ ਸਾਡੇ ਨਾਲ ਸੰਪਰਕ ਕਰਨ ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੋਵੇਗਾ। ਉਸ ਪਰਿਵਾਰ ਵਾਲਿਆਂ ਨੂੰ ਬਾਇਓਡਾਟੇ ਦੇ ਨਾਲ ਹੀ ਨੰਬਰ ਸਮੇਤ ਰਿਸ਼ਤਾ ਸੈਂਡ ਕਰ ਦਿੱਤਾ ਜਾਵੇਗਾ ਜੀ। ਬਾਕੀ ਸਾਡੇ ਕੋਲ ਜਿੰਨੇ ਵੀ ਰਿਸ਼ਤੇ ਹੁੰਦੇ ਆ, ਸਾਰੇ ਨੰਬਰਾਂ ਸਮੇਤ ਹੁੰਦੇ ਆ ਜੀ। ਅਸੀਂ ਆਪ ਵੀ ਪਰਿਵਾਰ ਵਾਲਿਆਂ ਨੂੰ ਰਿਸ਼ਤੇ ਆ ਜਿਹੜੇ ਮੈਚ ਕਰਕੇ ਦਿੰਨੇ ਆ ਜੀ। ਅਗਲਾ ਰਿਸ਼ਤਾ ਹੈ ਹੈਸ਼ ਛਿਹੱਤਰ ਸੌ ਤਰਵੰਜਾ ਪ੍ਰੋਫਾਈਲ ਨੰਬਰ, ਨਾਮ ਹੈ ਕੌਰ, ਜ਼ਿਲ੍ਹਾ ਪਟਿਆਲਾ, ਪੜ੍ਹਾਈ B Tech I T India, post graduation diploma Canada, ਭੈਣ ਨੋ, ਭਰਾ ਇੱਕ, ਅਨਮੈਰਿਡ, ਕੱਦ ਪੰਜ ਪੰਜ, ਕਾਸਟ ਹੈ ਜੀ ਖੱਤਰੀ ਸਿੱਖ, ਜਨਮ ਗਿਆਰਾਂ ਨੌ ਉੱਨੀ ਸੌ ਤਰਾਨਵੇਂ, ਕੰਮ Canada Brampton, working sales receptionist, reputed company ਹੈ ਜੀ। ਰਿਸ਼ਤਾ well settle boy in Canada, ਮਤਲਬ ਮੁੰਡਾ ਪੜ੍ਹਿਆ ਲਿਖਿਆ, ਘਰ ਪਰਿਵਾਰ ਵਧੀਆ ਹੋਵੇ ਜੀ। ਮੁੰਡਾ ਕੈਨੇਡਾ, ਯੂ ਐਸ ਏ, ਇੰਡੀਆ ਹੋਵੇ। ਜੱਟ ਸਿੱਖ, ਖੱਤਰੀ ਸਿੱਖ ਪਰਿਵਾਰ ਵਾਲੇ ਵੀ ਰਿਸ਼ਤਾ ਲੈਣ ਲਈ ਜੀ ਪਰਿਵਾਰ ਵਾਲਿਆਂ ਨੂੰ ਸੰਪਰਕ ਕਰ ਸਕਦੇ ਹੋ। ਖੱਤਰੀ ਤੇ ਜੱਟ ਸਿੱਖ ਪਰਿਵਾਰ 'ਚ ਇਹ ਪਰਿਵਾਰ ਰਿਸ਼ਤਾ ਕੁੜੀ ਦਾ ਜਿਹੜਾ ਕਰ ਦੇਣਗੇ। ਬਾਕੀ ਹੋਰ ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਸਕਰੀਨਸ਼ਾਟ ਲੈ ਕੇ ਰਿਸ਼ਤਾ ਸਾਡੇ ਤੋਂ ਲੈ ਸਕਦੇ ਹੋ। ਪਰਿਵਾਰ ਨਾਲ ਤੁਸੀਂ ਜਿਹੜੀ ਹੈ ਗੱਲ ਸਿੱਧੀ ਕਰਨੀ ਆ ਆਪਦੇ ਰਿਸ਼ਤੇ ਦੀ ਗੱਲ ਅੱਗੇ ਚਲਾਉਣ ਲਈ ਜੀ। ਵਧੀਆ ਕੁੜੀ, ਸੋਹਣੀ ਸੁਨੱਖੀ ਹੈ ਜੀ, well settle boy in Canada. ਅਗਲਾ ਨੈਕਸਟ ਰਿਸ਼ਤਾ ਹੈਗਾ ਜੀ ਨਵਾਂ, ਹੈਸ਼ ਛਿਹੱਤਰ ਸੌ ਸੋਲਾਂ ਪ੍ਰੋਫਾਈਲ ਨੰਬਰ ਰਿਸ਼ਤਾ ਗਾ, ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਾਜਵਾ, ਕੁੜੀ ਕੈਨੇਡਾ ਕੈਲਗਰੀ ਹੈ ਜੀ, ਜਨਮ ਦੋ ਹਜ਼ਾਰ ਦਾ ਬਰਥ, ਕੱਦ ਪੰਜ ਤਿੰਨ, ਪੜ੍ਹਾਈ ਕਰੀ ਹੈ ਜੀ Global supply chain management job ਹੈ ਜੀ। ਅਰਲੀ ਚਾਈਲਡਹੁੱਡ ਐਜੂਕੇਸ਼ਨ। ਪਿਤਾ ਲੜਕੀ ਦੇ ਸਰਕਾਰੀ ਜੌਬ ਕਰਦੇ ਆ, ਭੈਣ ਮੈਰਿਡ ਆ। ਰਿਸ਼ਤਾ ਮੁੰਡਾ ਸੋਹਣਾ ਸੁਨੱਖਾ, ਵਧੀਆ ਪੜ੍ਹਿਆ ਲਿਖਿਆ, ਸਰਕਾਰੀ ਜੌਬ ਕਰਦਾ ਹੋਵੇ, ਮੁੰਡਾ ਕੈਨੇਡਾ ਗਿਆ ਹੋਵੇ, ਕੁੜੀ ਸੋਹਣੀ ਸੁਨੱਖੀ ਹੈ ਜੀ। ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਦਾ ਨੰਬਰ ਲੈ ਕੇ ਸਿੱਧੀ ਜਿਹੜੀ ਹੈ ਗੱਲਬਾਤ ਕਰ ਸਕਦੇ ਹੋ ਜੀ। ਰਿਸ਼ਤੇ ਦਾ ਸਕਰੀਨਸ਼ਾਟ ਲੈ ਲਿਓ, ਫੇਰ ਹੀ ਤੁਹਾਨੂੰ ਜਿਹੜਾ ਰਿਸ਼ਤਾ ਹੈਗਾ ਉਹ ਸਾਡੇ ਵੱਲੋਂ ਸੈਂਡ ਕਰ ਦਿੱਤਾ ਜਾਏਗਾ ਨੰਬਰ ਸਮੇਤ ਜੀ। ਸਾਰੇ ਰਿਸ਼ਤੇ ਵਧੀਆ ਪਰਿਵਾਰਾਂ ਦੇ ਆ ਜੀ। ਰਿਸ਼ਤਾ ਜਿਹੜਾ ਤੁਸੀਂ ਲੈਣਾ, ਸਾਨੂੰ ਵੀ ਪਰਿਵਾਰ ਵਾਲੇ ਡਾਟਾ ਭੇਜ ਕੇ ਮੈਚ ਕਰਕੇ ਰਿਸ਼ਤਾ ਸਾਡੇ ਤੋਂ ਲੈ ਸਕਦੇ ਹੋ। ਬਾਕੀ ਸਾਡੇ ਚੈਨਲ ਤੇ ਐਡ ਵੀ ਲਗਾਈ ਜਾਂਦੀ ਆ। ਲੜਕੀਆਂ ਦੇ ਰਿਸ਼ਤੇ ਦੀ ਐਡ ਬਿਲਕੁਲ ਫ੍ਰੀ ਆਫ ਕਾਸਟ 'ਚ ਲਗਾਈ ਜਾਂਦੀ ਹੈ ਜੀ। ਬਾਇਓਡਾਟਾ ਤੁਸੀਂ ਭੇਜਣਾ ਜੀ ਚੁਰਾਨਵੇਂ ਛੇ ਸੌ ਚੌਂਤੀ ਇਕਹੱਤਰ ਛੇ ਸੌ ਸਤੱਤਰ, ਇਹ ਸਾਡਾ WhatsApp number ਹੈ ਜੀ। ਇਹਦੇ ਤੇ ਤੁਸੀਂ ਡਾਟਾ ਭੇਜ ਕੇ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ। ਬਾਕੀ ਜਿਹੜਾ ਪਰਿਵਾਰ ਚੈਨਲ ਤੇ ਪਹਿਲੀ ਵਾਰ ਜੁੜਿਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਤਾਂ ਜੋ ਹੋਰ ਅਗਲੇ ਰਿਸ਼ਤਿਆਂ ਦੇ ਜਿਹੜੇ ਨਵੇਂ ਨੋਟੀਫਿਕੇਸ਼ਨ ਹੁੰਦੇ ਆ ਉਹ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।